ਮੇਰਾ ਫੋਨ ਦੇ ਦਿਓ ਬਸ।
ਕੀ ਹਾਂਜੀ, ਕੀ ਗੱਲ ਹੋਈ ਹੈ?
ਫੜਾ ਕੇ ਫੇਰ ਫੋਨ। ਕੁੜੀਆਂ ਦੀਆਂ ਵੀਡੀਓ ਬਣਾਉਂਦਾ ਹੈ ਗੰਦੀਆਂ ਗੰਦੀਆਂ, ਇੱਥੇ ਖੜਾ ਹੋ ਕੇ ਗਾਲੀਆਂ ਕੱਢਦਾ ਹੈ।
ਸਰ।
ਕੌਣ ਹੈ?
ਮੈਂ ਗੰਦੀਆਂ ਨਹੀਂ ਬਣਾਉਂਦਾ।
ਕੀ ਨਾਮ ਕੀ ਤੇਰਾ?
ਮੇਰਾ ਨਾਮ ਗੁਰਮੀਤ ਸਿੰਘ ਹੈ।
ਹਾਂ।
ਸ਼ਰਾਬ ਪੀ ਕੇ ਆਇਆ ਪਿਆ।
ਮੈਂ ਇਹ ਵੀਡੀਓ ਬਣਾਈ ਹੈ ਵੀ ਘੰਟਾ ਘਰ ਤੇ ਕਬਜ਼ਾ ਕਰਕੇ ਬੈਠੇ ਹੋਏ ਆ।
ਤੂੰ ਹੁੰਦਾ ਕੌਣ ਹੈ ਘੰਟਾ ਨੇ?
ਮੈਂ
ਤੂੰ ਕੌਣ ਹੈਗਾ ਜੀ ਕਬਜ਼ਾ ਕਰਕੇ ਬੈਠੇ ਨੇ? ਤੂੰ ਕੌਣ ਹੁੰਦਾ ਕਹਿਣ ਵਾਲਾ?
ਮੈਂ ਲੋਕਲ ਨਾਗਰਿਕ।
ਹਾਂ, ਕੌਣ ਹੁੰਦਾ? ਇੰਨੀ ਦੁਨੀਆ ਖੜੀ ਹੋਤੀ ਹੈ, ਸ਼ਰਾਬ ਤੂੰ ਪੀਤੀ, ਤੂੰ ਬੋਲੀ ਨਾ ਗਲਤ।
ਸ਼ਰਾਬ ਪੀਤੀ ਹੈ, ਭਾਵੇਂ ਲੱਖ ਪੀਤੀ ਹੋਈ।
ਤੇ ਬੁੜੀਆਂ ਦੀ ਵੀਡੀਓ ਬਣਾਉਂਦਾ ਹੈ, ਬੁੜੀਆਂ ਦੀਆਂ ਵੀਡੀਓ ਬਣਾਉਂਦਾ ਹੈ।
ਇਹਨੂੰ ਆਪ ਛੱਡ ਕੇ ਮੈਂ ਸਾਰਿਆਂ ਦੀ ਬਣਾਉਂਦਾ।
ਸਾਰਿਆਂ ਦੀ।
ਮੇਰੇ ਮੋਬਾਈਲ 'ਚ ਵੇਖ ਲਓ ਕਿੱਥੋਂ ਦੀ ਮੈਂ ਬਣਾਉਣ ਲੱਗਿਆ।
ਕੀ ਨਾਮ ਕੀ ਤੇਰਾ?
ਗੁਰਮੀਤ ਸਿੰਘ।
ਕਿਹੜਾ ਪਿੰਡ ਹੈ?
ਸ਼ਾਹਪੁਰਾ।
ਸ਼ਾਹਪੁਰਾ।
ਹਾਂਜੀ।
ਹੁਣ ਦੱਸ ਕੀ ਗੱਲ ਕੀ?
ਮੇਰਾ ਮੋਬਾਈਲ ਚਾਹੀਦਾ ਮੈਨੂੰ ਇਹਨਾਂ ਕੋਲ। ਇਹਨਾਂ ਨੇ ਨਜਾਇਜ਼ ਕੁੱਟਿਆ ਮੈਨੂੰ। ਇਹ ਗੱਲ ਪੈਂਦੀ ਹੈ ਜਾਣ ਕੇ।
ਬੁੜੀਆਂ ਦੀਆਂ ਵੀਡੀਓ ਬਣਾਉਂਦਾ ਹੈ। ਬਣਾਉਂਦਾ ਰੇੜੀਆਂ ਦੀਆਂ ਬਣਾ, ਰੇੜੀਆਂ ਦੀ ਵੀਡੀਓ ਬਣਾਉਂਦਾ ਹੈ। ਸਾਡੀ ਵੀਡੀਓ ਬਣਾਉਂਦਾ।
ਮੈਂ ਸਾਰਿਆਂ ਦੀ ਬਣਾਈ ਆ, ਮੈਂ ਸਾਰਿਆਂ ਦੀ ਬਣਾਈ ਆ। ਘੰਟਾ ਘਰ ਦੇ ਕਬਜ਼ਾ ਕਰਨ ਵਾਲਿਆਂ ਦੀ ਸਾਰਿਆਂ ਦੀ ਬਣਾਈ ਆ।
ਕੀ ਨਾਮ ਕੀ ਤੁਹਾਡਾ?
ਘੰਟੇ ਘਰ ਵਾਲੇ
ਸ਼ਰਾਬ ਨਾਲ ਪੂਰਾ ਰੱਜਿਆ ਪਿਆ।
ਕੀ
ਕੀ ਪ੍ਰੂਫ ਹੈ ਸੈਂਟਰ ਵਾਲੇ ਆਇਆ? ਐਵੇਂ ਬੁੜੀਆਂ ਦੀਆਂ ਵੀਡੀਓ ਬਣਾਈ ਜਾਂਦਾ। ਉੱਪਰ ਚੱਪਲ ਕੱਢ ਕੇ ਮੈਨੂੰ ਮਾਰੀ ਹੈ। ਚੱਪਲ ਕੱਢ ਕੇ ਮੈਨੂੰ ਮਾਰਨ ਲੱਗਿਆ।
ਹਾਂਜੀ।
ਮੈਂ ਇੰਨਾ ਕਿਹਾ, ਮੈਂ ਕਿਹਾ ਵੀਡੀਓ ਕਾਹਦੀ ਬਣਾ ਰਿਹਾ ਤੂੰ ਮੇਰੀ? ਕਹਿੰਦਾ ਚੱਪਲ ਕੱਢ ਕੇ ਕੁੱਟਣ ਲੱਗਿਆ ਮੈਨੂੰ। ਇਹ ਕੀ ਸਰਕਾਰ ਨੇ ਆਰਡਰ ਦਿੱਤਾ ਚੱਪਲ ਮਾਰਨ ਦਾ?
ਕੋਈ ਪੁਲਿਸ ਕੰਪਲੇਂਟ ਕੀਤੀ ਹੈ ਕੋਈ ਤੁਸੀਂ?
ਕਰਨੇ ਆ ਪੁਲਿਸ ਕੰਪਲੇਂਟ।
ਬਈ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੈ ਸਿੰਘ ਹੈ ਸਰ।
ਆ ਕੀ ਸ਼ਰਾਰਤਬਾਜ਼ੀ ਕਰ ਰਿਹਾ ਸੀ ਆਦਮੀ, ਦੱਸਿਓ ਮਾੜਾ।
ਸ਼ਰਾਰਤਬਾਜ਼ੀ, ਇੱਕ ਬੰਦਾ ਆਇਆ ਸੀ ਅੰਦਰ, ਕਹਿੰਦਾ ਮੈਂ ਅੰਦਰ ਪਿਸ਼ਾਬ ਕਰਨਾ। ਮੈਂ ਕਿਹਾ ਇਹ ਪਿਸ਼ਾਬ ਕਰਨੀ ਹੈਗਾ, ਇਹ ਘੰਟਾ ਘਰ ਹੈ। ਕਹਿੰਦਾ ਮੈਨੂੰ, ਕਹਿੰਦਾ ਤੂੰ ਕਹਿੰਦਾ ਰੋਕਣ ਵਾਲਾ ਕਹਿੰਦਾ ਕੌਣ ਹੈ? ਮੈਂ ਕਿਹਾ ਮੈਂ ਇੱਥੋਂ ਸੇਵੇਦਾਰ ਹੈਗਾ ਜੀ। ਤੇ ਮੈਨੂੰ ਕਹਿੰਦਾ ਲੈ ਫਲਾਣਾ ਢਮਕਾਣਾ, ਉਹ ਖੜਾ ਹੋ ਗਿਆ, ਮੇਰੀ ਮੂਵੀ ਬਣਾਉਣ ਲੱਗ ਪਿਆ ਜੀ।
ਅੱਛਾ।
ਹਾਂਜੀ।
ਫਿਰ ਉਹਨੂੰ ਕਿਹਾ ਨਹੀਂ ਤੁਸੀਂ ਕੁਛ?
ਮੈਂ ਭਾਈ ਉਹਨੂੰ ਬੜਾ ਸਮਝਾਇਆ, ਮੈਂ ਕਿਹਾ ਤੂੰ ਜਾ ਵੀ, ਇਸ ਤਰ੍ਹਾਂ ਨਾ ਹੋਵੇ, ਕੰਮ ਖਰਾਬ ਹੋ ਜਾਓ। ਕਹਿੰਦਾ ਨਾ ਜੀ, ਕਹਿੰਦਾ ਮੈਂ ਤਾਂ ਅੰਦਰ ਹੀ ਪਿਸ਼ਾਬ ਕਰਨਾ ਹੈ। ਨਾਲੇ ਦਾਰੂ ਪੀਤੀ ਸੀ, ਫੁੱਲ ਰੱਜਿਆ ਹੋਇਆ ਸੀ ਜੀ।
ਕਿ ਕੌਣ ਹੈ, ਕੋਈ ਪਤਾ ਲੱਗਿਆ?
ਕੀ ਪਤਾ ਕੋਈ ਕੌਣ ਹੈਗਾ ਜੀ, ਸ਼ਰਾਬੀ ਖਵਾਬੇ ਦਾ ਹੁਣ ਕੀ ਭਰੋਸਾ। ਤਾਂ ਹੀ ਤਾਂ ਮੈਂ ਬੈਠਾ, ਮੈਂ ਕਿਹਾ ਉਹ ਇੱਥੇ ਕੋਈ ਗਲਤ ਕੰਮ ਨਾ ਕਰੇ ਜੀ।
ਤੁਸੀਂ ਇਹ ਸੇਵਾ ਕਰਦੇ ਜੀ?
ਹਾਂਜੀ, ਸੇਵਾ ਸਿਰਫ ਕਰੀਦਾ ਜੀ ਮੈਂ ਤਾਂ ਜੀ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ।